ਮਾਤਾ ਪਿਤਾ ਧਿਆਨ ਨਾਲ ਸੁਣੋ, ਬੇਟੀ ਦੇ ਸੁਖੀ ਵਿਵਾਹਿਕ ਜੀਵਨ ਦੀ ਤਮੰਨਾ ਰੱਖਦੇ ਹੋ ਤਾਂ ਪੰਜ ਜਗ੍ਹਾ ਉੱਪਰ ਭੁੱਲ ਕੇ ਵੀ ਕਦੀ ਵੀ ਬੇਟੀ ਦਾ ਵਿਆਹ ਨਾ ਕਰੋ। ਨੰਬਰ 1, ਗੁਆਂਢ ਵਿੱਚ ਧਿਆਨ ਰੱਖੋ। ਬੇਟੀ ਦਾ ਸਸੁਰਾਲ ਪੇਕਿਆਂ ਤੋਂ ਜਿੰਨਾ ਜ਼ਿਆਦਾ ਨਜ਼ਦੀਕ ਹੋਵੇਗਾ, ਉਨੀ ਹੀ ਬੇਟੀ ਦੇ ਜੀਵਨ ਵਿੱਚ ਝਗੜੇ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ, ਕਿਉਂਕਿ ਸਸੁਰਾਲ ਦੀ ਹਰ ਛੋਟੀ ਗੱਲ ਪੇਕੇ ਵਿੱਚ ਪਹੁੰਚਦੀ ਰਹਿੰਦੀ ਹੈ। ਤੇ ਬੇਟੀਆਂ ਵੀ ਧਿਆਨ ਰੱਖੋ, ਅਗਰ ਤੁਸੀਂ ਸਸੁਰਾਲ ਦੀ ਹਰ ਛੋਟੀ ਵੱਡੀ ਗੱਲ ਦੀ ਸ਼ਿਕਾਇਤ ਮਾਂ ਨਾਲ ਕਰੋਗੀ ਤਾਂ ਤੁਹਾਡੀ ਗ੍ਰਸਤੀ ਨੂੰ ਉਜਾੜਨ ਤੋਂ ਕੋਈ ਨਹੀਂ ਬਚਾ ਸਕਦਾ। ਨੰਬਰ 2, ਅਮੀਰ ਘਰ ਵਿੱਚ ਬੇਟੀ ਦਾ ਵਿਆਹ ਆਪਣੇ ਪਰਿਵਾਰ ਤੇ ਖਾਨਦਾਨ ਵਿੱਚ ਹੀ ਕਰਨਾ ਉਚਿਤ ਮੰਨਿਆ ਜਾਂਦਾ ਹੈ। ਆਪਣੇ ਤੋਂ ਅਮੀਰ ਘਰ ਵਿੱਚ ਬੇਟੀ ਦਾ ਵਿਆਹ ਕਰੋਗੇ ਤਾਂ ਤੁਹਾਡੀ ਬੇਟੀ ਨੂੰ ਹਮੇਸ਼ਾ ਗਰੀਬ ਪੇਕੇ ਨੂੰ ਲੈ ਕੇ ਤਾਨੇ ਸੁਣਨੇ ਪੈ ਸਕਦੇ ਹਨ। ਨੰਬਰ 3, ਬਰਾਬਰ ਯੋਗਤਾ ਵਾਲਾ ਪਤੀ। ਬੇਟੀ ਦੇ ਲਈ ਲੜਕਾ ਲੱਭਦੇ ਸਮੇਂ ਇਸ ਗੱਲ ਦਾ ਧਿਆਨ ਰੱਖੋ, ਉਸ ਦਾ ਪਤੀ ਉਸ ਦੇ ਨਾਲ ਬਰਾਬਰ ਯੋਗਤਾ ਵਾਲਾ ਹੋਵੇ। ਭਲੇ ਹੀ ਲੜਕਾ ਲੜਕੀ ਤੋਂ ਘੱਟ ਯੋਗਤਾ ਵਾਲਾ ਹੋਵੇ, ਪਰੰਤੂ ਲੜਕੀ ਤੋਂ ਉੱਚੀ ਪੋਜੀਸ਼ਨ ਵਾਲਾ ਨਹੀਂ ਹੋਣਾ ਚਾਹੀਦਾ, ਕਿਉਂਕਿ ਕਈ ਵਾਰ ਲੜਕਾ ਉੱਚੇ ਪਦ ਉੱਪਰ ਹੁੰਦਾ ਹੈ ਤੇ ਲੜਕੀ ਘੱਟ ਪੜ੍ਹੀ ਲਿਖੀ ਹੁੰਦੀ ਹੈ, ਤਾਂ ਉਹ ਉਸਨੂੰ ਆਪਣੇ ਯੋਗ ਨਹੀਂ ਸਮਝਦਾ। ਕਈ ਵਾਰ ਇਸ ਤਰ੍ਹਾਂ ਲੜਕੇ ਨਾਲ ਵੀ ਹੋ ਸਕਦਾ ਹੈ, ਕਿਉਂਕਿ ਸਿੱਖਿਅਤ ਵਿਅਕਤੀ ਵਿੱਚ ਵਿਵੇਕ ਤੇ ਸਮਝਦਾਰੀ ਹੋਵੇ, ਇਹ ਜ਼ਰੂਰੀ ਨਹੀਂ ਹੈ। ਨੰਬਰ 4, ਗਰੀਬ ਘਰ ਵਿੱਚ ਬੇਟੀ ਦਾ ਵਿਆਹ ਬਹੁਤ ਜ਼ਿਆਦਾ ਗਰੀਬ ਘਰ ਵਿੱਚ ਵੀ ਨਾ ਕਰੋ, ਕਿਉਂਕਿ ਐਸਾ ਵੀ ਨਾ ਹੋਵੇ ਕਿ ਉਹ ਹਰ ਜ਼ਰੂਰੀ ਚੀਜ਼ ਦੇ ਲਈ ਵੀ ਤਰਸਦੀ ਰਹੇ। ਇਸ ਨਾਲ ਵੀ ਉਹ ਕਦੀ ਸੁਖੀ ਨਹੀਂ ਰਹਿ ਪਾਏਗੀ। ਨੰਬਰ 5, ਲੜਕੇ ਦੀ ਉਮਰ। ਵਿਆਹ ਕਰਦੇ ਸਮੇਂ ਧਿਆਨ ਰੱਖੋ ਕਿ ਲੜਕਾ ਲੜਕੀ ਦੀ ਉਮਰ ਵਿੱਚ ਜ਼ਿਆਦਾ ਛੋਟਾ ਨਾ ਹੋਵੇ, ਕਿਉਂਕਿ ਜ਼ਿਆਦਾ ਛੋਟੇ ਪਤੀ ਵਿੱਚ ਪਤਨੀ ਹਮੇਸ਼ਾ ਇੱਕ ਅਪਰਿਪੱਕ ਇਨਸਾਨ ਨੂੰ ਦੇਖਦੀ ਹੈ, ਜੋ ਉਹਨਾਂ ਦੇ ਵਿੱਚ ਝਗੜੇ ਦਾ ਕਾਰਨ ਬਣਦਾ ਹੈ। ਨੰਬਰ 6, ਇਹ ਧਿਆਨ ਰੱਖੋ, ਜਿੱਥੇ ਤੁਸੀਂ ਲੜਕੀ ਦਾ ਵਿਆਹ ਕਰ ਰਹੇ ਹੋ ਉਹ ਪਰਿਵਾਰ ਸੰਸਕਾਰੀ ਤੇ ਤੁਹਾਡੀ ਜਾਤੀ ਦਾ ਹੀ ਹੋਵੇ। ਕੇਵਲ ਦੌਲਤ ਦੇਖ ਕੇ ਹੀ ਬੇਟੀ ਦਾ ਵਿਆਹ ਕਰੋਗੇ ਤਾਂ ਤੁਹਾਡੀ ਬੇਟੀ ਜੀਵਨ ਭਰ ਦੁਖੀ ਰਹੇਗੀ। ਦੋਸਤੋ, ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।